ਇੱਕ ਪਿੰਡ ਵਿੱਚ ਇੱਕ ਬਹੁਤ ਹੀ ਗਰੀਬ ਆਦਮੀ ਰਹਿੰਦਾ ਸੀ। ਉਸ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਕਵੀ ਦਰਬਾਰ ਲੱਗਿਆ ਹੋਇਆ ਹੈ ਅਤੇ ਉਹ ਉੱਥੇ ਪਹੁੰਚ ਗਿਆ। ਉੱਥੇ ਉਹਨੇ ਦਰਵਾਜ਼ੇ 'ਤੇ ਖੜ੍ਹੇ ਪਹਿਰੇਦਾਰਾਂ ਨੂੰ ਕਿਹਾ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੀ ਕਵਿਤਾ ਸੁਣਾਉਣ ਲਈ ਆਇਆ ਹੈ। ਉਹਨਾਂ ਨੇ ਕਿਹਾ ਕਿ ਤੂੰ ਕਿਸੇ ਪਾਸਿਓਂ ਕਵੀ ਲੱਗ ਤਾਂ ਰਿਹਾ ਨਹੀਂ, ਤੇਰੇ ਕੱਪੜੇ ਫਟੇ ਹੋਏ ਨੇ, ਤੇਰੇ ਪੈਰਾਂ ਵਿੱਚ ਜੋੜਾ ਵੀ ਟੁੱਟਿਆ ਹੋਇਆ ਹੈ। ਅਤੇ ਉਹਨਾਂ ਵਿੱਚ ਇੱਕ ਅਜਿਹਾ ਸਿੱਖ ਵੀ ਸੀਗਾ ਜਿਹਨੂੰ ਉਸ 'ਤੇ ਤਰਸ ਆਇਆ ਅਤੇ ਉਹਨੇ ਕਿਹਾ ਕਿ ਤੂੰ ਇੰਤਜ਼ਾਰ ਕਰ, ਤੇਰੀ ਕਵਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਜ਼ਰੂਰ ਸੁਣਾਈ ਜਾਵੇਗੀ। ਅਤੇ ਉਹ ਬੈਠ ਕੇ ਇੰਤਜ਼ਾਰ ਕਰਨ ਲੱਗਾ। ਗੁਰੂ ਗੋਬਿੰਦ ਸਿੰਘ ਜੀ ਆ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਉਹ ਜਿਹੜਾ ਬਾਹਰ ਇੱਕ ਆਦਮੀ ਬੈਠਾ ਹੈ, ਠੀਕ ਹੈ, ਉਸ ਨੂੰ ਬੁਲਾ ਕੇ ਲੈ ਕੇ ਆਓ। ਉਹਨਾਂ ਨੇ ਉਸ ਨੂੰ ਬੁਲਾਇਆ ਅਤੇ ਪੁੱਛਿਆ, ਭਾਈ, ਕੀ ਨਾਮ ਹੈ ਤੇਰਾ? ਉਸਨੇ ਕਿਹਾ ਕਿ ਮੈਂ ਬਹੁਤ ਹੀ ਗਰੀਬ ਹਾਂ, ਵੈਸੇ ਤਾਂ ਮੇਰਾ ਨਾਮ ਹੰਸ ਰਾਮ ਹੈ, ਪਰ ਪਿੰਡ ਵਿੱਚ ਮੈਨੂੰ ਗਰੀਬ ਹੋਣ ਕਰਕੇ ਸਾਰੇ ਹੰਸਾ ਹੰਸਾ ਕਹਿੰਦੇ ਨੇ, ਹੰਸ ਰਾਮ ਕੋਈ ਨਹੀਂ ਕਹਿੰਦਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਭਾਈ ਹੰਸ ਰਾਮ ਜੀ, ਕਵੀ, ਆਪਣੀ ਕਵਿਤਾ ਸੁਣਾਓ। ਅਤੇ ਉਸਨੇ ਆਪਣੀ ਕਵਿਤਾ ਸੁਣਾਈ। ਗੁਰੂ ਗੋਬਿੰਦ ਸਿੰਘ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਕਿਹਾ ਕਿ ਦੁਬਾਰਾ ਫੇਰ ਸੁਣਾ। ਉਹਨੇ ਫੇਰ ਸੁਣਾਈ। ਉਹਨਾਂ ਨੇ ਕਿਹਾ, ਦੁਬਾਰਾ ਫੇਰ ਸੁਣਾ। ਇੱਦਾਂ ਹੀ ਚਾਰ ਪੰਜ ਦਫਾ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਕਵੀ ਤੋਂ ਕਵਿਤਾ ਸੁਣੀ। ਉਹ ਬਹੁਤ ਪ੍ਰਸੰਨ ਹੋਏ ਅਤੇ ਉਹਨਾਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਖਜ਼ਾਨਚੀ ਰਾਮਚੰਦ ਨੂੰ ਬੁਲਾਇਆ ਅਤੇ ਕਿਹਾ ਕਿ ਇਹਨੂੰ ਅਠਾਰਾਂ ਹਜ਼ਾਰ ਰਸਤਪਣ, ਮੀਨ ਭਾਵ ਕਿ ਚਾਂਦੀ ਦੀਆਂ ਮੋਹਰਾਂ ਉਸ ਸਮੇਂ ਵਿੱਚ, ਉਹ ਦਿੱਤੀਆਂ ਜਾਣ ਅਤੇ ਭਾਈ ਹੰਸ ਰਾਮ ਜੀ ਨੂੰ ਜਿਹੜਾ ਸਾਨੂੰ ਗਵਾਲੀਅਰ ਵਿੱਚੋਂ ਸੰਗਤਾਂ ਨੇ ਹਾਥੀ ਦਿੱਤਾ ਹੈ, ਉਹ ਵੀ ਦਿੱਤਾ ਜਾਵੇ ਅਤੇ ਇਸ ਨੂੰ ਇਹਦੇ ਪਿੰਡ ਕਟੋਚ ਰਿਆਸਤ ਵਿੱਚ ਪੂਰੇ ਸ਼ਾਨ ਸ਼ੌਕਤ ਨਾਲ ਸ ਛੱਡ ਕੇ ਆਇਆ ਜਾਵੇ। ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਖਜ਼ਾਨਚੀ ਸੀ ਰਾਮਚੰਦ ਜੀ, ਉਹਨਾਂ ਨੇ ਉਹਨੂੰ ਮੋਹਰਾਂ ਦਿੱਤੀਆਂ ਅਤੇ ਬੜੀ ਸ਼ਾਨੋ ਸ਼ੌਕਤ ਨਾਲ ਉਹਨੂੰ ਹਾਥੀ 'ਤੇ ਬਿਠਾਇਆ ਗਿਆ ਅਤੇ ਉਹਦੇ ਪਿੰਡ ਕਟੋਚ ਰਿਆਸਤ ਵੱਲ ਰਵਾਨਾ ਹੋ ਗਏ। ਰਸਤੇ ਵਿੱਚ ਨਾ ਉਹਨੂੰ ਉਸਦੇ ਪਿੰਡ ਦਾ ਰਾਜਾ ਮਿਲਿਆ, ਕਿਰਪਾਲ ਚੰਦ ਕਟੋਚੀਆ, ਰਿਆਸਤ ਦਾ ਰਾਜਾ ਸੀ। ਉਹਨੇ ਦੇਖਿਆ ਕਿ ਲੱਗਦਾ ਕੋਈ ਰਾਜਾ ਮੇਰੇ ਤੋਂ ਵੱਡਾ ਆ ਰਿਹਾ ਹੈ। ਉਹਨੇ ਉਹਨੂੰ ਰੋਕਿਆ ਅਤੇ ਪੁੱਛਿਆ ਕਿ ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਤਾਂ ਜੀ ਇੱਕ ਬਹੁਤ ਹੀ ਗਰੀਬ ਕਿਸਾਨ ਹਾਂ, ਕਟੋਚ ਰਿਆਸਤ ਦਾ ਮਜ਼ਦੂਰ ਹਾਂ ਅਤੇ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਧਰਤੀ ਤੋਂ ਉਠਾ ਕੇ ਆਸਮਾਨ 'ਚ ਬਿਠਾ ਦਿੱਤਾ, ਮੈਨੂੰ ਯਕੀਨ ਨਹੀਂ ਹੋ ਰਿਹਾ। ਉਹਨੇ ਕਿਹਾ ਵੀ ਇਹਦੇ ਕੋਲ ਤਾਂ ਬਹੁਤ ਹੀ ਮਾਇਆ ਏ, ਇੰਨੇ ਜਾ ਹਾਥੀ ਹੈ, ਇੰਨੇ ਉਹਦੇ ਆਲੇ ਦੁਆਲੇ ਪਹਿਰੇਦਾਰ ਨੇ। ਉਹਨੇ ਕਿਹਾ, ਅੱਛਾ, ਤੇਰਾ ਗੁਰੂ ਇੰਨਾ ਦਿਆਲੂ ਹੈ? ਉਹਨੇ ਕਿਹਾ, ਹਾਂਜੀ। ਨੀਚੈ ਊਚ ਕਰੇ ਮੇਰਾ ਗੋਬਿੰਦ। ਕਹਿੰਦਾ ਨੀਚੇ ਤੋਂ ਊਚ ਮੇਰਾ ਗੋਬਿੰਦ ਕਰਦਾ ਏ, ਉਹ ਕਿਸੇ ਤੋਂ ਡਰਦਾ ਨਹੀਂ। ਉਹਦੇ ਮਨ ਵਿੱਚ ਆਪ ਹੀ ਆ ਜਾਂਦਾ ਹੈ ਕਿ ਕਿਹੜਾ ਵਿਅਕਤੀ ਸੱਚੇ ਦਿਲੋਂ ਸੱਚੀ ਭਾਵਨਾ ਨਾਲ ਆਇਆ ਹੈ, ਮੇਰਾ ਗੋਬਿੰਦ ਤੇ ਸਭ ਤੋਂ ਬੜਾ ਹੈ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਰੱਬ ਨੂੰ ਮੰਨੋ, ਗੁਰੂ ਗੋਬਿੰਦ ਸਿੰਘ ਜੀ ਹਰ ਦੀਆਂ ਮਨੋ ਭਾਵਨਾਵਾਂ ਪੂਰੀਆਂ ਕਰਦੇ ਨੇ ਅਤੇ ਇੱਕ ਨੋਰਮਲ ਇਨਸਾਨ ਨੂੰ ਨੀਚੇ ਉੱਪਰ ਬਿਠਾ।